ਪੰਜਾਬੀ ਲੋਕੀ ਕਹਿੰਦੇ ਮਹਿੰਗਾਈ ਨੇ ਹੀ ਮਾਰ ਲਿਆ, ਮਿਲਦੇ ਨੇ ਸਾਮੀ ਠੇਕੇ, ਬਸ ਨਾਮ ਦੇ ਹੀ ਸਰਦਾਰ ਨੇ। ਮੱਧ ਕਰਮ ਲੋਕਾਂ ਨੂੰ ਬਚਾਇਆ ਕੱਪੜੇ ਦੀ ਸੇਲ ਨੇ, ਕਿਸਾਨਾਂ ਨੂੰ ਬਚਾਇਆ ਦੋ ਫਸਲਾਂ ਦੀ ਭਰਮਾਰ ਨੇ। ਪੰਜਾਬ ਭਾਵੇਂ ਡੁੱਬ ਗਿਆ ਛੋਟੇ ਵੱਡੇ ਨਸ਼ਿਆਂ 'ਚ, ਪੰਜਾਬ ਭਾਵੇਂ ਡੁੱਬ ਗਿਆ ਛੋਟੇ ਵੱਡੇ ਨਸ਼ਿਆਂ 'ਚ, ਕਬੱਡੀ ਚਮਕਾਈ ਸੱਚੀ ਹਰਜੀਤ ਬਰਾੜ ਨੇ। ਪੰਜਾਬ ਭਾਵੇਂ ਡੁੱਬ ਗਿਆ ਛੋਟੇ ਵੱਡੇ ਨਸ਼ਿਆਂ 'ਚ, ਕਬੱਡੀ ਚਮਕਾਈ ਸੱਚੀ ਹਰਜੀਤ ਬਰਾੜ ਨੇ। ਤੱਕਦੇ ਨੇ ਲੋਕੀ ਪੈਂਦਾ ਭੰਗੜਾ ਪੰਜਾਬੀਆਂ ਦਾ, ਤੱਕਦੇ ਨੇ ਲੋਕੀ ਪੈਂਦਾ ਭੰਗੜਾ ਪੰਜਾਬੀਆਂ ਦਾ, ਉਹਨਾਂ ਹੀ ਨਿਭਾਇਆ ਪੰਜਾਬਣ ਮੁਟਿਆਰ ਨੇ। ਲਿਖੇ ਜੋ ਕੁਲਾਰਾਂ ਵਾਲਾ ਸੱਚੀਆਂ ਨੇ ਗੱਲਾਂ, ਲਿਖੇ ਜੋ ਕੁਲਾਰਾਂ ਵਾਲਾ ਸੱਚੀਆਂ ਨੇ ਗੱਲਾਂ, ਮੇਵੇ ਸਭ ਨੂੰ ਸਤਾਇਆ ਹਰ ਇੱਕ ਸਰਕਾਰ ਨੇ, ਹਰ ਇੱਕ ਸਰਕਾਰ ਨੇ। Thank you.